ਮੈਨੂੰ ਬੜਾ ਦੁੱਖ ਹੋਇਆ ਕਿ ਜਿਹੜੀ ਕਾਂਗਰਸ ਜਿਸ ਕਾਂਗਰਸ ਦੇ ਕਰਕੇ ਅੱਜ ਪੰਜਾਬ ਸਾਡੇ ਦੁਨੀਆ ਨਾਲੋਂ ਸਾਰੇ ਦੇਸ਼ ਨਾਲੋਂ ਪਿੱਛੇ ਐ ਜਿਸ ਕਾਂਗਰਸ ਦੀਆਂ ਨੀਤੀਆਂ ਕਰਕੇ ਪੰਜਾਬ ਦੀ ਗਲਤ ਵੰਡ ਹੋਈ ਪੰਜਾਬ ਦੇ ਬਹੁਤ ਸਾਰੇ ਇਲਾਕੇ ਦੂਜੇ ਸਟੇਟਾਂ 'ਚ ਚਲੇ ਗਏ ਕਿ ਕਾਂਗਰਸੀ ਕਿਹੜੇ ਮੂੰਹ ਨਾਲ ਉੱਥੇ ਗੱਲਾਂ ਕਰਦੇ ਆ 19900 ਦੇ ਕਰੀਬ ਕਾਂਗਰਸ ਦਾ ਐਮਪੀ ਐ ਸਰ ਕਦੀ ਇਹਨਾਂ ਨੇ ਲੋਕ ਸਭਾ ਦੇ ਵਿੱਚ ਕਦੀ મોદી ਕੋ ਸਵਾਲ ਪੁੱਛਿਆ ਕਦੀ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਕਦੀ ਇਹਨਾਂ ਨੇ ਕਿਸਾਨਾਂ ਲਈ ਖਾ ਦਾ ਨਾ ਦਾ ਮਾਰਿਆ ਕੀਏ ਤੇ ਪੰਜਾਬ ਦੀ ਵੰਡ ਹੋਣ ਤੋਂ ਲੈ ਕੇ ਅੱਜ ਤੱਕ ਜਿੰਨੀ ਕਹਾਣੀ ਵੰਡ ਕਾਂਗਰਸ ਨੇ ਪੰਜਾਬ ਨਾਲ ਕੀਤੀ ਪੰਜਾਬ ਦੇ ਨਾਲ ਜਿੰਨੀ ਵਾਰ ਕਾਂਗਰਸ ਨੇ ਧੋਖਾ ਕੀਤਾ ਸਭ ਮੇਰਾ ਮੁੱਖ ਮੰਤਰੀ ਆਮ ਕਿਸਾਨ ਆਮ ਕਿਸਾਨ ਹੈ ਸੱਤ ਕਿੱਲੇ ਦਾ ਮਾਲਕ ਹੈ ਸਾਡੇ ਅੱਗੇ ਛੋਟੇ ਮੁੱਟੇ ਕਿਸਾਨ ਜਿਹੜੇ ਉਹ ਐਮ ਐਲ ਏ ਮੰਤਰੀ ਨੇ ਸਾਦਾ ਸੀ ਕਿਸੇ ਨੂੰ ਧਰਨੇ ਲਾਉਣ ਤੋਂ ਨਹੀਂ ਰੋਕਦੇ ਅਸੀਂ ਬਾਅਦ-ਬਾਅਦ ਅਪੀਲਾਂ ਕੀਤੀਆਂ ਕਿ ਸਰ ਰਸਤੇ ਖੋਲ ਦਿਓ ਰਸਤੇ ਖੋਲਨੇ ਬਹੁਤ ਜੂਰੀਆ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਜਦੋਂ ਸਰਕਾਰ ਦੀ ਅਪੀਲ ਨਹੀਂ ਸੁਣੀ ਗਈ ਜਦੋਂ ਅਸੀਂ ਬੇਵੱਸ ਹੋ ਗਏ ਜਦੋਂ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਕਿ ਰਸਤੇ ਖਲਵਾਓ ਉਸ ਸਮੇਂ ਸਾਨੂੰ ਇਹ ਕਾਰਵਾਈ ਕਰਨੀ ਪਈ ਸਰ ਅਸੀਂ ਸਵਾਰਨ ਕਿਸਾਨ ਹੈ ਅਸੀਂ ਆਪਣੀ ਕਿਸਾਨੀ ਦੇ ਨਾਲ ਚਟਾਵਨ ਦੀ ਤਦਾਖੜੇ ਆ ਪਦਰਸੀ ਸਰ ਕਿਸਾਨੀ ਦੇ ਨਾਲ-ਨਾਲ ਪੰਜਾਬ ਦੇ ਵਪਾਰੀਆਂ ਦੇ ਨਾਲ ਪੰਜਾਬ ਦੀ ਇੰਡਸਟਰੀ ਦੇ ਨਾਲ ਪੰਜਾਬ ਦੇ ਨੌਜਵਾਨਾਂ ਦੇ ਨਾਲ ਵੀ ਖੜੇ ਹੈ ਸਤਿਗੁਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਨਆਰਆਈ ਮੰਤਰੀ ਪੰਜਾਬ ਮੈਂ ਹੁਣੇ ਹੀ ਟੀਵੀ ਦੇਖਦਾ ਸੀਗਾ ਮੈਂ ਟੀਵੀ ਦੇ ਉੱਤੇ ਜਦੋਂ ਦੇਖਿਆ ਕਿ ਪੰਜਾਬ ਦੇ ਕਾਂਗਰਸ ਦੇ ਜਰ ਸੰਧਤ ਮਹਿਮਦ ਨੇ ਜਿਹੜੇ ਐਮਪੀ ਨੇ ਉਹ ਲੋਕ ਸਭਾ ਦੇ ਵਿੱਚ ਜਿੱਡਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਤੇ ਕਿਸਾਨਾਂ ਦੇ ਹਮਾਇਤੀ ਬਣ ਕੇ ਤੁਰਦੇ ਫਿਰਦੇ ਆ ਉੱਥੇ ਤਖਤੀਆਂ ਚੁੱਕੀ ਫਿਰਦੇ ਆ ਮੈਨੂੰ ਬੜਾ ਦੁੱਖ ਹੋਇਆ ਕਿ ਜਿਹੜੀ ਕਾਂਗਰਸ ਜਿਸ ਕਾਂਗਰਸ ਦੇ ਕਰਕੇ ਅੱਜ ਪੰਜਾਬ ਸਾਡੇ ਦੁਨੀਆ ਨਾਲੋਂ ਸਾਰੇ ਦੇਸ਼ ਨਾਲੋਂ ਪਿੱਛੇ ਐ ਜਿਸ ਕਾਂਗਰਸ ਦੀ ਅੰਦਿਤੀਆਂ ਕਰਕੇ ਪੰਜਾਬ ਦੀ ਗਲਤ ਵੰਡ ਹੋਈ ਪੰਜਾਬ ਦੇ ਬਹੁਤ ਸਾਰੇ ਇਲਾਕੇ ਦੂਜੇ ਸਟੇਟਾਂ 'ਚ ਚਲੇ ਗਏ ਮੇਰੇ ਤੇ ਸਮੇਤ ਬਾਹਰ ਐ ਕੀ ਕਾਂਗਰਸੀ ਕਿਹੜੇ ਮੂੰਹ ਨਾਲ ਉੱਥੇ ਗੱਲਾਂ ਕਰਦੇ ਆ 9900 ਦੇ ਕਰੀਬ ਕਾਂਗਰਸ ਦਾ ਐਮਪੀ ਹੈ ਸਰ ਕਦੀ ਇਹਨਾਂ ਨੇ ਲੋਕ ਸਭਾ ਦੇ ਵਿੱਚ ਕਦੀ ਮੋਦੀ ਕੋਲ ਸਵਾਲ ਪੁੱਛਿਆ ਕਦੀ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਕਦੀ ਇਹਨਾਂ ਨੇ ਕਿਸਾਨਾਂ ਲਈ ਖਾ ਦਾ ਨਾ ਦਾ ਮਾਰਿਆ ਜਿਹੜੇ ਪੰਜਾਬ ਦੇ ਕਾਂਗਰਸੀ ਐਮਪੀ ਆ ਉਦੋਂ ਕੋ ਚੁੱਪ ਲੈਂਦੇ ਆ ਜਦੋਂ ਆਰਡੀਐਫ ਨਹੀਂ ਆਉਂਦਾ ਜਦੋਂ ਪੰਜਾਬ ਦੇ ਫੰਡ ਰੋਕ ਕੇ ਜਾਂਦੇ ਆ ਜਦੋਂ ਪੰਜਾਬ ਦੇ ਦੂਜੇ ਫੰਡ ਰੋਕ ਕੇ ਜਾਂਦੇ ਆ ਦੂਜੇ ਪ੍ਰੋਜੈਕਟ ਰੋਕ ਲਏ ਜਾਂਦੇ ਆ ਉਦੋਂ ਕਿੱਥੇ ਹੁੰਦੇ ਆ ਸਰ ਮੈਂ ਤਾਂ ਬਹੁਤ ਬਹੁਤ ਹੀ ਮਿੰਨੂ ਹਰਾਨਦਗੀ ਹੋਈ ਕਿ ਇਹ ਲੋਕ ਕੀ ਡਰਾਮੇ ਕਰਦੇ ਆ ਕਿੰਨੇ ਚਿਹਰੇ ਇਹਨਾਂ ਲੋਕਾਂ ਦੇ ਕਿਹੜਾ ਕਿਹੜਾ ਚਿਹਰਾ ਇਹਨਾਂ ਦਾ ਤੁਹਾਨੂੰ ਦੱਸੀਏ ਜੇ ਪੰਜਾਬ ਦੀ ਹਿਸਤਰੀ ਨੂੰ ਆਪਾਂ ਦੇਖੀਏ ਤੇ ਪੰਜਾਬ ਦੀ ਵੰਡ ਹੋਣ ਤੋਂ ਲੈ ਕੇ ਅੱਜ ਤੱਕ ਜਿੰਨੀ ਕਹਾਣੀ ਵੰਡ ਕਾਂਗਰਸ ਨੇ ਪੰਜਾਬ ਨਾਲ ਕੀਤੀ ਪੰਜਾਬ ਦੇ ਨਾਲ ਜਿੰਨੀ ਵਾਰ ਕਾਂਗਰਸ ਨੇ ਧੋਖਾ ਕੀਤਾ ਸਭ ਮੇਰਾ ਮੁੱਖ ਮੰਤਰੀ ਆਮਕਸਾਂ ਆਪ ਕਿਸਾਨ ਹੈ ਸੱਤ ਕਿੱਲੇ ਦਾ ਮਾਲਕ ਹੈ ਸਾਡੇ ਅੱਗੇ ਛੋਟੇ ਮੁੱਟੇ ਕਿਸਾਨ ਜਿਹੜੇ ਉਹ ਐਮਐਲਏ ਮੰਤਰੀ ਨੇ ਸਾਡੀ ਸਰਕਾਰ ਸਾਡਾ ਮੁੱਖ ਮੰਤਰੀ ਹਮੇਸ਼ਾ ਕਿਸਾਨਾਂ ਦੇ ਹੱਕ ਦੇ ਵਿੱਚ ਖੜਦਾ ਸਰ ਜਦੋਂ ਵੀ ਲੋੜ ਪਈ ਅੱਜ ਦੀ ਪਹਿਲਾ ਵੀ ਜਦੋਂ ਲੋੜ ਪਈ ਸਾਦ ਉਦੋਂ ਹੀ ਮੇਰੇ ਮਾਨਯੋਗ ਮੁੱਖ ਮੰਤਰੀ ਨੇ ਚਾਹੋ ਹੜ੍ਹਾਂ ਦੇ ਪਾਣੀ ਵਿੱਚ ਜਾਣਾ ਪਿਆ ਹੋਵੇ ਤੇ ਉਹ ਕਿਤੇ ਵੀ ਜਾਣਾ ਪਿਆ ਹੋਵੇ ਉਹ ਸਭ ਤੋਂ ਪਹਿਲਾਂ ਅੱਗੇ ਲੱਕੇ ਜਾਂਦਾ ਹੈ ਉਹ ਪਹਿਲਾ ਮੁੱਖ ਮੰਤਰੀ ਜਿਹੜਾ ਗਰਾਊਂਡ ਦੇ ਉੱਤੇ ਉਸੇ ਦੇ ਉੱਤੇ ਜਾਂਦਾ ਇਹਨਾਂ ਦੇ ਮੁੱਖ ਮੰਤਰੀ ਦੇ ਜਦੋਂ ਭੀੜ ਬਣਦੇ ਕਦੀ ਹੈਲੀਕਾਪਟਰ ਤੋਂ ਨਹੀਂ ਉਤਰਦੇ ਸੋ ਮੈਂ ਬੜਾ ਆਧਾਨ ਗੋਆ ਕਿ ਇਹ ਕਹਿੰਦੇ ਜੀ ਕਿਸਾਨਾਂ ਦਾ ਐਦਾਂ ਕਰਤਾ ਜੀ ਕਿਸਾਨਾਂ ਦਾ ਐਦਾਂ ਕਰਤਾ ਸਰ ਪੰਜਾਬ ਦੀ ਅਥਵਸਥਾ ਜਿਹੜੀ ਆ ਉਹਨੂੰ ਕਾਂਗਰਸੀ ਚੰਗੀ ਤਰ੍ਹਾਂ ਜਾਣਦੇ ਆ ਕਾਂਗਰਸੀ ਦੱਸਣ ਦੇ ਇਹ ਲੋਕਾਂ ਨੂੰ ਕਿ ਪੰਜਾਬ ਦੇ ਨੱਸੀ ਵਾਲਿਆਂ ਦੇ ਨਾਲ ਨੇ ਪੰਜਾਬ ਦੇ ਵਪਾਰੀਆਂ ਦੇ ਨਾਲ ਨੇ ਉਹ ਦੱਸ ਸਕਦੇ ਆ ਲੋਕਾਂ ਨੂੰ ਕਿ ਪੰਜਾਬ ਦਾ ਵਿਪਾਦ ਜਿਹੜਾ ਪਿਛਲੇ ਸਵਾ ਸਾਲ ਦੇ ਵਿੱਚ ਕਿੰਨਾ ਫੈਕਟ ਹੋ ਗਿਆ ਕਿੰਨਾ ਵਿਪਾਦ ਹੋ ਗਿਆ ਸਾਡੇ ਅਸੀਂ ਕਿਸੇ ਨੂੰ ਧਰਨੇ ਲਾਉਣ ਤੋਂ ਨਹੀਂ ਰੋਕਦੇ ਅਸੀਂ ਬਾਅਦ-ਬਾਅਦ ਅਪੀਲਾਂ ਕੀਤੀਆਂ ਕਿ ਸਰ ਰਸਤੇ ਖੋਲ ਦਿਓ ਰਸਤੇ ਖੋਲਨੇ ਬਹੁਤ ਜੂਰੀਆ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਜਦੋਂ ਸਾਡੇ ਮੁੱਖ ਮੰਤਰੀ ਦੀ ਅਪੀਲ ਨਹੀਂ ਸੁਣੀ ਗਈ ਜਦੋਂ ਸਰਕਾਰ ਦੀ ਅਪੀਲ ਨਹੀਂ ਸੁਣੀ ਗਈ ਜਦੋਂ ਅਸੀਂ ਬੇਵੱਸ ਹੋ ਗਏ ਜਦੋਂ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਕਿ ਰਸਤੇ ਖਲਵਾਓ ਉਸ ਸਮੇਂ ਸਾਨੂੰ ਇੱਕ ਕਾਰਵਾਈ ਕਰਨੀ ਪਈ ਸਰ ਅਸੀਂ ਕਿਸਾਨ ਆ ਕਸਾਂ ਦਾ ਪੇਸ਼ੀ ਆ ਅਸੀਂ ਆਪਣੇ ਕਿਤੇ ਲਈ ਪੰਜਾਬ ਐਗਰੀਕਲਚਰ ਸੂਬਾ ਅਸੀਂ ਆਪਣੇ ਸੂਬੇ ਨੂੰ ਡੁੱਬਣ ਨਹੀਂ ਦਿਵਾਗੇ ਅਸੀਂ ਆਪਣੀ ਸੂਬੇ ਦੀ ਹੱਥਵਸਤਾ ਨੂੰ ਡਾਵਾ ਡੋਲ ਨਹੀਂ ਹੁੰਦਿਆਂਗੇ ਅਸੀਂ ਪੰਜਾਬ ਦੀ ਖੇਤੀਬਾੜੀ ਨੂੰ ਕਦੀ ਵੀ ਡਾਉ ਨਹੀਂ ਹੁੰਦਿਆਂਗੇ ਅਸੀਂ ਸਰਬਾਨ ਨਕਸਾਨ ਹੈ ਅਸੀਂ ਆਪਣੀ ਕਿਸਾਨੀ ਦੇ ਨਾਲ ਚਟਾਵਨ ਦੀ ਤਦਾ ਖੜਿਆ ਪਤ ਸੀ ਸਰ ਕਿਸਾਨੀ ਦੇ ਨਾਲ ਨਾਲ ਪੰਜਾਬ ਦੇ ਵਪਾਰੀਆਂ ਦੇ ਨਾਲ ਪੰਜਾਬ ਦੀ ਇੰਡਸਟਰੀ ਦੇ ਨਾਲ ਪੰਜਾਬ ਦੇ ਨੌਜਵਾਨਾਂ ਦੇ ਨਾਲ ਵੀ ਖੜੇ ਆ ਅਸੀਂ ਹੁਣੇ ਜੰਗ ਲੜੇ ਜਾਂ ਨਸ਼ਿਆਂ ਦੇ ਖਿਲਾਫ ਇਹ ਕਾਂਗਰਸ ਦੱਸੇ ਉਹਨਾਂ ਦੀ ਸਰਕਾਰ ਸੀਗੀ ਇਹ ਗਵਰਨਮੈਂਟ ਚ ਰਹਿ ਇਹਨਾਂ ਦੀ ਕਪਟਨ ਮਿੰਦਰ ਦੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਕੀ ਕੀਤਾ ਹੈ ਇਹ ਦੱਸੋ ਨਾ ਜੰਨੀ ਦੀ ਸਰਕਾਰ ਕੀ ਕਰਕੇ ਗਈ ਹੈ ਇਹਨਾਂ ਨੇ ਕੋਈ ਕੰਮ ਕੀਤਾ ਕੰਮ ਕੋਈ ਕਰਦੇ ਦੀ ਯਾਦ ਕੰਮ ਤੇ ਇਹਨਾਂ ਨੇ ਉਹ ਪਹਿਲਾਂ ਕੱਦਿਆ ਮਾਫੀ ਫਲਾਣੀ ਮਾਫੀ ਕੋਈ ਵੀ ਚੀਜ਼ ਜਿਹੜੀ ਆ ਉਹ ਇਹਨਾਂ ਨੇ ਕੀਤੀ ਇਹ ਦੱਸ ਲੋਕਾਂ ਨੂੰ ਕਿ ਜਦੋਂ ਇਹਨਾਂ ਦੀ ਸਰਕਾਰ ਸੀਗੀ ਇਹਨਾਂ ਨੇ ਪੰਜਾਬ ਦੇ ਕਿਸਾਨਾਂ ਲਈ ਕੀ ਕੀਤਾ ਸਰ ਇਹਨਾਂ ਨੇ ਪੰਜਾਬ ਦੇ ਕਿਸਾਨਾਂ ਲਈ ਉਦੋਂ ਕਿਉਂ ਨਹੀਂ ਕੀਤਾ ਜਦੋਂ ਪੰਜਾਬ ਦੇ ਵਿੱਚ ਵੀ ਤੇ ਉੱਤੇ ਵੀ ਕਾਂਗਰਸ ਦੀਆਂ ਸਰਕਾਰਾਂ ਸਨ ਇਹ ਕਦੀ ਬੋਲਦੇ ਆ ਕਦੀ ਦੀ ਬੋਲਦੇ ਸਰ ਇਸ ਸਮਝੌਤਾ ਕਰਕੇ ਬੈਠ ਜਾਂਦੇ ਆ ਅਸੀਂ ਹਮੇਸ਼ਾ ਹੀ ਬੋਲਦੇ ਵੀ ਲੈ ਜਦੋਂ ਅਸੀਂ ਪੰਜਾਬ ਦੇ ਵਿੱਚ ਵਿਰੋਧੀ ਤੇ ਸੀ ਉਦੋਂ ਵੀ ਸਰ ਤੋਂ ਵੱਧ ਲੜਾਈ ਆਮ ਆਦੀ ਪਾਰਟੀ ਦੇ ਕਿਸਾਨਾਂ ਲਈ ਲੜੀ ਕਿਉਂਕਿ ਹੀ ਕਿਸਾਨਾਂ ਦੇ ਬੱਚੇ ਆ ਸਰ ਅਸੀਂ ਕਿਹ ਕੋ ਸਰਟੀਫਿਕੇਟ ਨਹੀਂ ਲੈਣਾ ਅਸੀਂ ਕਿਸਾਨਾਂ ਦੇ ਬੱਚੇ ਆ ਕਿਸਾਨਾਂ ਤੋਂ ਐਦਾ ਜਿੱਦਾਂ ਪੇਸ਼ ਹੁੰਦੇ ਆ ਕਾਂਗਰਸੀ ਸੰਦਤ ਦੇ ਵਿੱਚ ਕਿੱਦਾਂ ਤਖਤਿਆਂ ਲਈ ਫਿਰਦੇ ਜਿੱਦਾਂ ਬੜੇ ਵਧੀਆ ਬੀਬੇ ਕਬੂਤਰ ਹੁੰਦੇ ਆ ਸਰ ਤੁਹਾਨੂੰ ਲੋਕ ਜਾਣਦੇ ਆ ਮੁੱਤਿਆਂ ਵਾਲਿਓ ਪੰਜਾਬ ਬਰਬਾਦ ਕਰਕੇ ਸੁੱਟਿਆ ਤੁਸੀਂ ਪੰਜਾਬ ਦੇ ਸਤਿਆਨਾਸ਼ ਕਰਕੇ ਤੁਸੀਂ ਬੇੜਾਗਦ ਕਰਤਾ ਹੁਣ ਤੱਕ ਸਰ ਕੌਣ ਦੀ ਜਾਣਦਾ ਕਿੰਨੂੰ ਨਹੀਂ ਪਤਾ ਕਾਂਗਰਸ ਨੇ ਕੀ ਕੀਤਾ ਜਿਹੜੇ ਕਾਂਗਰਸੀ ਅੱਜ ਤੱਕ ਤਖਤਿਆਂ ਚੁੱਕੀ ਫਿਰਦੇ ਆ ਸਰ ਇੱਥੇ ਕਿਹਦੇ ਤਖਤਿਆਂ ਚੁੱਕੋ ਬੋਲ ਲਗਾ ਦੀ ਰਹਾ ਸਾਹਮਣੇ ਮੈਂ ਤੁਹਾਨੂੰ ਬੰਨਾਂ ਕਿ ਤੁਹਾਡੀ ਜਮੀਰ ਆ ਗਈ ਹੈ ਤੁਹਾਡੀ ਕੋ ਜਮੀਰ ਦੇ ਵਿੱਚ ਤੁਸੀਂ ਕੋਈ ਪੰਜਾਬ ਦੇ ਸਿੱਖ ਜੇ ਪੰਜਾਬ ਦੇ ਪੰਜਾਬੀ ਜੇ ਇੱਥੇ ਚੁੱਕੋ ਤਖਤਿਆਂ ਜਿਹੜਾ ਕਹੋ ਕਿ ਉਹਦਾ ਕਾਂਗਰਸੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੇ ਦਿੱਲੀ ਦੇ ਦੰਗਿਆਂ ਦੇ ਕਤਲੇਆਮ ਦੇ ਵਿੱਚ ਸਿੱਖਾਂ ਦੇ ਕਤਲੇਆਮ ਦੇ ਸ਼ਾਮਲ ਸੀ ਇੱਕਦੋ ਤੇ ਕਹਿ ਕੇ ਦਿਖਾਓ ਇੱਕਦੋ ਤੇ ਰਾਜਾ ਬੜੇਂਗ ਜਾਂ ਦੂਜੇ ਤੀਜੇ ਇੱਕਦੋ ਤੇ ਖੜੇ ਹੋ ਆਪਣੀ ਪਾਰਟੀ ਦੇ ਖਿਲਾਫ ਖੜੇ ਹੋ ਕਿ ਕੱਢੋ ਉਹਨਾਂ ਨੂੰ ਪਾਰਟੀ ਜੋ ਜਿੰਨਾਂ ਨੇ ਐਨਐਸਖਾ ਦਾ ਕਤਲ ਕਰਤਾ ਸੀਗਾ ਇੱਕ ਦਾ ਖੜੇ ਹੋ ਕੇ ਦਿਖਾਓ ਫਿਰ ਮੈਂ ਤੁਹਾਨੂੰ ਮੰਨਾਂ ਕਿ ਤੁਹਾਡੀ ਕਿੰਨੀ ਕੀਮਤ ਹੈ ਸੋ ਮੈਂ ਕਾਂਗਰਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਰ ਪੰਜਾਬ ਦੇ ਵਿੱਚ ਐਸਲੇ ਸਾਡੀ ਪਾਰਟੀ ਆਮ ਆਦਮੀ ਪਾਰਟੀ ਸਾਡਾ ਮੁੱਖ ਮੰਤਰੀ ਨਸ਼ਿਆਂ ਦੇ ਖਿਲਾਫ ਜੰਗ ਲੜ ਰਿਹਾ ਕ腐ਸ਼ਨ ਦੇ ਖਿਲਾਫ ਜੰਗ ਲੜ ਰਿਹਾ ਅਸੀਂ ਪੰਜਾਬ ਦੇ ਵਪਾਰ ਨੂੰ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਅਸੀਂ ਪੰਜਾਬ ਦੇ ਮੁੰਡਿਆਂ ਨੂੰ ਨੌਕਰੀਆਂ ਦੇਣੀਆਂ ਸਾਡਾ ਪਹਿਲਾ ਫਸਦਿਆ ਔਰ ਸਭ ਤੋਂ ਜ਼ਿਆਦਾ ਅਸੀਂ ਹੁਣ ਤੱਕ ਪੰਜਾਬ ਦੀ ਕਿਸਾਨੀ ਲਈ ਲੜਦੇ ਆਇਆ ਅਸੀਂ ਹਰ ਮੀਟਿੰਗ ਦੇ ਵਿੱਚ ਗਏ ਅਸੀਂ ਹਰ ਮੀਟਿੰਗ ਦੇ ਸਾਡਾ ਮੁੱਖ ਮੰਤਰੀ ਗਿਆ ਸਾਡੇ ਮੰਤਰੀ ਗਏ ਅਸੀਂ ਹਰ ਮੀਟਿੰਗ ਦੇ ਸੈਂਟਰ ਸਰਕਾਰ ਨੂੰ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਓ ਪਰ ਅਸੀਂ ਨਾਲ ਇਹ ਵੀ ਕਿਹਾ ਕਿ ਜਦ ਪੰਜਾਬ ਦੇ ਰਸਤੇ ਨਾ ਰੋਕੋ ਬਹੁਤ ਨੁਕਸਾਨ ਹੋ ਗਿਆ ਅਸੀਂ ਰਸਤੇ ਸਾਫ਼ ਕਰਾਇਆ ਸਰ ਅਸੀਂ ਦੀ ਕਹਿ ਨੂੰ ਕਹਿੰਦੇ ਅਸੀਂ ਸਾਡੀ ਕੋਈ ਵੱਤ ਚੰਦੀ ਹੈ ਅਸੀਂ ਕਿਸਾਨਾਂ ਦੇ ਨਾਲ ਹੈ ਅਸੀਂ ਨੌਕਰੀਆਂ ਦਿੱਤੀਆਂ ਜਿਹੜੇ ਕਿਸਾਨ ਦਿੱਲੀ ਦੇ ਮੋਤੇ ਸ਼ਹੀਦ ਹੋਏ ਸੀਗੇ ਅਸੀਂ ਉਹਨਾਂ ਨੂੰ ਐਕਸ ਗ੍ਰੇਸ ਜਾਂ ਗ੍ਰਾਂਟ ਦਿੱਤੀ ਹੈ ਸਰ ਜਦੋਂ ਵੀ ਕਿਸਾਨ ਹੁੰਦੇ ਉਹਨਾਂ ਦੀ ਹਰ ਗੱਲ ਸੁਣਦੇ ਆ ਸੋ ਅੱਜ ਜਿਹੜਾ ਡਰਾਮਾ ਕਾਂਗਰਸੀ ਕਰ ਰੇ ਮੇਰਾ ਨਹੀਂ ਖਿਆਲ ਉਸ ਡਰਾਮੇ ਦਾ ਕੋਈ ਅਰਥ ਹੈ ਉਹ ਡਰਾਮੇਬਾਜ਼ੀ ਹੈ ਸਰ ਉਹ ਡਰਾਮੇਬਾਜ਼ੀ ਹੈ ਰੀਅਲ ਦੇ ਵਿੱਚ ਅਸਲ ਦੇ ਵਿੱਚ ਉਹ ਹਮੇਸ਼ਾ ਹੀ ਪੰਜਾਬ ਦੇ ਵਿਰੋਧੀ ਨੇ ਪੰਜਾਬ ਦੀ ਹਿਸਟਰੀ ਦੇ ਵਿੱਚ ਕਾਂਗਰਸ ਕਿਦੋਂ ਪੰਜਾਬ ਦੇ ਨਾਲ ਖੜੀ ਹੋਈ ਉਹ ਦੱਸੇ ਜਰਾ ਪੰਜਾਬ ਦੇ ਨਾਲ ਪੰਜਾਬ ਦੇ ਉੱਤੇ ਇੰਨੀਆਂ-ਇੰਨੀਆਂ ਪੀੜਾਂ ਬੜੀਆਂ ਪੰਜਾਬ ਦੇ ਨਾਲ ਕੇਂਦਰ ਸਰਕਾਰ ਹਮੇਸ਼ਾ ਵਿਤਕਤਾ ਕਰਦੀ ਆਈ ਆ ਕਾਂਗਰਸ ਦੇ ਲੀਡਰ ਜਿਹੜੇ ਆ ਉਹ ਦਸਾਂ ਲੋਕਾਂ ਨੂੰ ਕਿਹੜੇ ਟਾਈਮ ਤੇ ਪੰਜਾਬ ਨਾਲ ਖੜੇ ਸੀਗੇ ਜਦੋਂ ਹਿੰਦ ਪੰਜਾਬ ਦੀ ਕੋਈ ਗੱਲ ਹੋਈ ਉਦੋਂ ਕਾਂਗਰਸ ਦਿੱਲੀ ਦੇ ਨਾਲ ਖੜੀ ਹੋਈ ਪੰਜਾਬ ਦੇ ਨਾਲ ਅੱਜ ਤੱਕ ਨਹੀਂ ਕਦੀ ਖੜੀ ਹੋਈ ਅੱਜ ਤੱਕ ਸਦ ਕਦੀ ਕਾਂਗਰਸ ਦੇ ਪੰਜਾਬ ਦੇ ਹਿੱਤ ਦੇ ਵਿੱਚ ਨਾੜਾ ਦੀ ਮਾਰਿਆ ਜੇ ਹਿੱਤ ਦੇ ਵਿੱਚ ਨਾੜਾ ਬਾੜਿਆ ਹੁੰਦਾ ਤੇ ਸਦ ਪੰਜਾਬ ਦੇ ਮਸਲੇ ਨਾ ਹੱਲ ਹੋ ਜਾਂਦੇ ਪੰਜਾਬ ਦੇ 50-50 ਸਾਲ ਤੋਂ ਸਾਡੇ ਮਸਲੇ ਉਦਾਂ ਹੀ ਪੰਡਿਕ ਪਏ ਆ ਇਹਨਾਂ ਸਰਕਾਰਾਂ ਦੇ ਪੰਡਿਕ ਪਏ ਆ ਸਰ ਇੰਦੂਆ ਗਾਂਧੀ ਸਾਡੇ ਦਾ ਕੀ ਕਰਕੇ ਗਈ ਆ ਸਾਹਿਬ ਸਭ ਨੂੰ ਪਤਾ ਹਰ ਇੱਕ ਨੂੰ ਪਤਾ ਅੱਜ ਤਾਂ ਵੱਧ ਕੇ ਇੱਥੇ ਕੋਈ ਕਈ ਮੁੱਦੇ ਇੰਨੇ ਮੁੱਦੇ ਯਾਰ ਮੈਂ ਤਾਂ ਹਜ਼ਾਰ ਆ ਕਿ ਕਿਸੇ ਵੀ ਮੁੱਦੇ ਦੇ ਉੱਤੇ ਤਾਂਗ ਦਾ ਸਕੱਦੀ ਦੀ ਖੜੀ ਹੋਈ ਅੱਜ ਉੱਥੇ ਤਖਤੀਆਂ ਲੈ ਕੇ ਖੜੇ ਹੋਇਆ ਤੇ ਮੈਂ ਉਹ ਦੇਖ ਰਿਆ ਸੀਗਾ ਟੀਵੀ ਦੇ ਉੱਤੇ ਕਿ ਜਾਂ ਕਿੱਦਾਂ ਦੀ ਇਹਨਾਂ ਦੀ ਅਸਗਲਾ ਇਹ ਪੰਜਾਬ ਦੇ ਵਿੱਚ ਕਦੀ ਖੜੇ ਹੋਏ ਕਿਸਾਨਾਂ ਦੇ ਨਾਲ ਕਦੀ ਖੜੇ ਹੋਏ ਹੋ ਬਹੁ ਬੋਲੋ ਇੱਥੇ ਤੁਹਾਡੇ ਨੇੜੇ ਐਮਪੀ ਐ ਇੱਕ ਵਾਰ ਤਾਂ ਬੋਲੋ ਸਰ ਇੱਕ ਵਾਰ ਤਾਂ ਬੋਲੋ ਜਦਾ ਮੋਦੀ ਨੂੰ ਕਹੋ ਕਿਸਾਨਾਂ ਦੇ ਮਸਲੇ ਹੱਲ ਕਰੋ ਸਾਡੇ ਐਮਪੀ ਤੇ ਇੱਥੇ ਵੀ ਲੜਦੇ ਆ ਸਾਡੇ ਐਮਪੀ ਥੋੜੇ ਆ ਬਹੁਤੇ ਆ ਜਿੰਨੇ ਹੈਗੇ ਆ ਰਾਜ ਸਭਾ ਦੇ ਵਿੱਚ ਸਾਡੇ ਤਿੰਨੇ ਲੋਕ ਸਭਾ ਦੇ ਐਮਪੀ ਸਾਡੇ ਸਾਰੇ ਰਾਜ ਸਭਾ ਦੇ ਐਮਪੀ ਸਰ ਮੁੱਦੀ ਦੇ ਖਿਲਾਫ ਰੋਜ਼ ਲੜਦੇ ਆ ਤੁਸੀਂ ਕਿੱਥੇ ਲੜਦੇ ਹੋ ਸਰ ਤੁਹਾਡੀ ਕਾਂਗਰਸ ਕਿੱਥੇ ਲੜਦੀ ਹੈ ਲੜਿਆ ਕਿਸਾਨਾਂ ਦੇ ਹਿੱਤਾਂ ਦੇ ਵਿੱਚ ਲੜਿਆ ਕਦੀ ਸੋ ਅਸੀਂ ਕਹਣਾ ਚਾਹੁੰਦਾ ਮੈਂ ਕਹਣਾ ਚਾਹੁੰਦਾ ਅਸੀਂ ਕਿਸਾਨ ਦੇ ਪੁੱਤੇ ਸਾਡਾ ਮੁੱਖ ਮੰਤਰੀ ਕਿਸਾਨ ਦਾ ਪੁੱਤ ਹੈ ਸਾਡੀ ਸਰਕਾਰ ਦੇ ਬਹੁਤ ਸਾਰੇ ਐਮ.ਐਲ.ਏ. ਗਰੀਬਸਾਂ ਦੇ ਪੁੱਤ ਹੈ ਅਸੀਂ ਕਿਸਾਨੀ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਅਸੀਂ ਪੰਜਾਬ ਦੀ ਖੇਤੀਬਾੜੀ ਨੂੰ ਬਰਬਾਦ ਨਹੀਂ ਹੋਣ ਦਿਆਂਗੇ ਅਸੀਂ ਪੰਜਾਬ ਦੇ ਵਪਾਰ ਨੂੰ ਬਰਬਾਦ ਨਹੀਂ ਹੋਣ ਦਿਆਂਗੇ ਅਸੀਂ ਪੰਜਾਬ ਦੀ ਇੰਡਸਟਰੀ ਨੂੰ ਬਰਬਾਦ ਨਹੀਂ ਹੋਣ ਦਿਆਂਗੇ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਖਾਤਮਾ ਕਰਨਾ ਹੈ ਅਸੀਂ ਪੰਜਾਬ ਦੇ ਵਿੱਚੋਂ ਕ腐ਸ਼ਨ ਦਾ ਖਾਤਮਾ ਕਰਨਾ ਹੈ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਜਿਹੜੀਆਂ ਪਿਛਲੇ 3 ਸਾਲ ਤੋਂ ਦੇ ਰਹੇ ਸਰਕਾਰੀ ਨੌਕਰੀਆਂ ਉਹ ਦੇਣੀਆਂ ਸਾਡੀ ਬਚਨਬੱਧਤਾ ਜਿਹੜੀ ਪੰਜਾਬ ਦੇ ਨਾਲ ਹੈ ਪੰਜਾਬ ਦੇ ਕਿਸਾਨਾਂ ਦੇ ਨਾਲ ਹੈ ਪੰਜਾਬ ਦੀ ਖੇਤੀਬਾੜੀ ਦੇ ਨਾਲ ਹੈ ਇਹ ਹੀ ਗੱਲ ਮੈਂ ਕਹਿਣੀ ਚਾਹੁੰਦਾ ਸੀਗਾ ਵਾਹਿਗੋਦੀ ਕਾਲਖਸਾ ਵਾਹਿਗੋਦੀ ਕੀ ਫਤ